ایتھے جی مسلمان لڑکا اے جیہڑا سکھاں دے بارے چ دسدا پیا، سکھاں دے مذہب دی گل کردا پیا اے۔ ਸਿੱਖਾਂ ਦੇ ਬਾਰੇ ਚ ایہنے بہت اہم قسم دیاں ਗੱਲਾਂ ਕੀਤੀਆਂ نیں۔ ਸਿੱਖ ਰਿਲੀਜਨ ਬਾਰੇ ਚ ایہنے بہت ਜ਼ਿਆਦਾ ਜਾਣਕਾਰੀ اے جیہڑی ਲੋਕਾਂ ਨੂੰ ਦਿੰਦਾ ਪਿਆ اے۔ ایہناں دا کی کہنا اے ਸਿੱਖਾਂ ਬਾਰੇ ਚ، ایہہ ਕੀ ਕਹਿੰਦੇ ਪਏ نیں، بہت ਇੰਟਰਸਟਿੰਗ ਵੀਡੀਓ اج میں تہاڈے نال ਸ਼ੇਅਰ ਕਰਾਂਗੀ۔ ਵੇਖਨੇ آں ایہہ ਮੁਸਲਮਾਨ ਭਾਈ ਸਿੱਖਾਂ ਬਾਰੇ ਚ ਇੰਨਾ ਨੌਲੇਜ ਕਿੰਜ ਰੱਖਦੇ نیں ਤੇ ਆਖਿਰ ਇਹ ਕੀ ਵਜ੍ਹਾ ਹੈ ਕਿ ਇਹ ਜਿਹੜਾ ਸਿੱਖਾਂ ਬਾਰੇ ਚ ਜਿਹੜਾ, ਠੀਕ ਹੈ, ਗੱਲ جیہڑی اوہ کردے ਪਏ نیں۔ ਤੇ ਬਹੁਤ ਇੰਟਰਸਟਿੰਗ ਵੀਡੀਓ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਵੀਡੀਓ ਨੂੰ ਤੁਸੀਂ ਲਾਈਕ ਵੀ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਲਾਜ਼ਮੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਗੱਲ ਯਾਦ ਆ ਗਈ ਬੜੀ ਵਧੀਆ। ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਦੇ ਵਿੱਚ ਉਹਨਾਂ ਬਗਦਾਦ ਦਾ, ਉਹਨਾਂ ਨੇ ਜਦੋਂ ਗਏ ਨਾ ਉੱਧਰ ਨੂੰ, ਉਦਾਸੀ ਕੀਤੀ ਬਗਦਾਦ ਵਾਲੀ ਸਾਈਡ ਨੂੰ, ਤੇ ਲੋਕਾਂ ਨੇ ਬਗਦਾਦ ਦੇ ਵਿੱਚ ਉਹਨਾਂ ਦੇ ਪੱਥਰ ਮਾਰੇ ਤੇ ਉਹਨਾਂ ਨੂੰ ਬੰਨ੍ਹ ਕੇ ਖੂਹ ਦੇ ਵਿੱਚ ਵੀ ਸੁੱਟਿਆ। ਤੇ ਉਹ ਖੂਹ ਚੋਂ ਵੀ ਜਦੋਂ ਬਾਹਰ ਆ ਗਏ ਨਾ, ਤੇ ਉਹ ਉਹਨਾਂ ਨੂੰ ਨਾ ਫੜ ਕੇ ਸਾਰੇ ਜਣੇ, ਕਿਉਂਕਿ ਉਹਨਾਂ ਦੀ ਜਿਹੜੀ ਆਵਾਜ਼ ਸੀ, ਉਹਨਾਂ ਦੀ ਆਵਾਜ਼ ਤੋਂ ਡਿਫਰੈਂਟ ਸੀ। ਜਿਵੇਂ ਉਹ ਆਪਣਾ ਅੱਲਾ ਨੂੰ ਮੰਨਦੇ ਆ, ਇਹਨਾਂ ਨੇ ਸਤਨਾਮ ਦਾ ਹੋਕਾ ਦਿੱਤਾ ਉੱਥੇ ਜਾ ਕੇ। ਉਹ ਕਹਿੰਦੇ ਵੀ ਸਾਨੂੰ ਸਾਡੇ ਧਰਮ ਤੋਂ ਗੁੰਮਰਾਹ ਕਰਨ ਵਾਸਤੇ ਹਿੰਦੂ ਪੀਰ ਆਇਆ। ਤੇ ਜਦੋਂ ਉਹ ਲੈ ਗਏ ਨਾ, ਉਹਨਾਂ ਦੇ ਜਿਹੜਾ ਉਹਨਾਂ ਦਾ ਧਰਮ ਦਾ ਵੱਡਾ ਸੀਗਾ ਬੰਦਾ, ਉਹਦੇ ਕੋਲ, ਮੌਲਵੀ ਕਾਜੀ ਨਹੀਂ, ਇੱਕ ਹਿਸਾਬ ਦਾ ਉਸ ਜਗ੍ਹਾ ਦਾ ਮਤਲਬ ਜਿੰਨੇ ਰਾਜਨੀਤਿਕ ਫੈਸਲੇ ਵੀ ਹੁੰਦੇ ਉਹੀ ਕਰਦਾ ਸੀ ਕਿ ਧਾਰਮਿਕ ਫੈਸਲੇ ਵੀ ਉਹੀ ਕਰਦਾ ਸੀਗਾ ਨਾ, ਉਸ ਬਗਦਾਦ ਦਾ ਸੀਗਾ ਉਹ ਇਰਾਨੀ ਬੰਦਾ। ਤੇ ਉਸ ਇਨਸਾਨ ਕੋਲ ਜਦੋਂ ਲੈ ਕੇ ਗਏ ਨਾ, ਤੇ ਉਹ ਕਹਿੰਦੇ ਜੀ ਇਹ ਹਿੰਦੂ ਪੀਰ ਆਇਆ ਇੱਕ, ਤੇ ਇਹ ਸਾਨੂੰ ਸਾਡੇ ਧਰਮ ਤੋਂ ਗੁੰਮਰਾਹ ਕਰ ਰਿਹਾ ਹੈ ਜੀ, ਇਹਦੇ ਨਾਲ ਗੱਲ ਕੀਤੀ ਜਾਵੇ। ਉਹਨਾਂ ਨੇ ਕਿਹਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਤਿੰਨ ਸਵਾਲ ਮੈਨੂੰ ਬੜੇ ਤੰਗ ਕਰਦੇ ਆ, ਜੇ ਤੇ ਤੁਸੀਂ ਤਿੰਨ ਸਵਾਲਾਂ ਦੇ ਜਵਾਬ ਦੇ ਤੇ ਮੈਨੂੰ, ਤੇ ਫਿਰ ਤੇ ਮੈਂ ਮੰਨੂਗਾ ਤੁਹਾਡੇ ਵਿੱਚ ਵਾਕਿਆ ਹੀ ਕੋਈ ਅੱਲਾ ਦਾ ਰੂਪ ਹੈਗਾ ਆ, ਖੁਦਾ ਦਾ ਤੁਹਾਡੇ ਦੇ ਵਿੱਚ ਕੋਈ ਕਿਰਪਾ ਹੈਗੀ ਆ। ਤੇ ਜੇ ਤੁਸੀਂ ਤਿੰਨਾਂ ਸਵਾਲਾਂ ਦੇ ਜਵਾਬ ਨਾ ਦਿੱਤੇ ਤੇ ਅਸੀਂ ਇੱਥੇ ਜਿਹੜੀ ਸਜ਼ਾ ਦਿੰਦੇ ਉਹ ਇਹ ਆ ਕਿ ਗੋਡਿਆਂ ਤੱਕ ਬੰਦੇ ਨੂੰ ਜ਼ਮੀਨ 'ਚ ਦੱਬ ਕੇ ਰੋੜੇ ਮਾਰ ਮਾਰ ਕੇ ਉਹਨੂੰ ਮਾਰ ਦਈਦਾ। ਤੇ ਉਹਨਾਂ ਨੇ ਨਾ ਤਿੰਨ ਸਵਾਲ ਉਹਨੇ ਬੰਦੇ ਨੇ ਪੁੱਛੇ। ਕਹਿੰਦਾ, ਪਹਿਲਾ ਸਵਾਲ ਮੇਰਾ ਇਹ ਆ ਕਿ ਖੁਦਾ ਤੋਂ ਪਹਿਲਾਂ ਕੀ ਸੀ? ਦੂਸਰਾ ਸਵਾਲ ਮੇਰਾ ਇਹ ਹੈ ਕਿ ਖੁਦਾ ਰਹਿੰਦਾ ਕਿੱਥੇ ਹੈ? ਤੀਸਰਾ ਸਵਾਲ ਮੇਰਾ ਇਹ ਹੈ ਕਿ ਖੁਦਾ ਕੋਈ ਕੰਮ ਕਾਰ ਵੀ ਕਰਦਾ ਹੈ ਕਿ ਵਿਹਲਾ ਬੈਠਾ ਰਹਿੰਦਾ ਹੈ? تے ਉਹਨਾਂ ਨੇ, ਬਾਬਾ ਜੀ ਨੇ ਕਿਹਾ ਵੀ ਸਾਡਾ ਇੱਕ ਆਪਣਾ ਤਰੀਕਾ ਆ ਸਵਾਲਾਂ ਦੇ ਜਵਾਬ ਦੇਣ ਦਾ, ਸਾਡੀ ਆਪਣੀ ਇੱਕ ਮਰਿਆਦਾ ਆ। ਤੁਸੀਂ ਮੋਤੀਆਂ ਦਾ ਥਾਲ ਮੰਗਾਓ, ਮੋਤੀਆਂ ਦਾ ਭਰਿਆ। ਉਹ ਬੰਦਾ ਸੋਚਦਾ, ਯਾਰ, ਸਵਾਲ ਦਾ ਜਵਾਬ ਇਹਨੇ ਦਿੱਤਾ ਨਹੀਂ, ਲਾਲਚ ਬੰਦੇ ਦੇ ਮਨ 'ਚ ਪਹਿਲੋਂ ਆ ਗਿਆ, ਮੋਤੀ ਮੰਗੀ ਜਾਣ ਡਿਆ ਸਵਾਲ ਦੇ ਜਵਾਬ। ਜਿਹੜਾ ਵੀ ਉੱਥੋਂ ਦਾ ਸ਼ੇਖ ਸੀਗਾ, ਉਹਨੂੰ ਬੜੇ ਜ਼ਿਆਦਾ ਚੜ੍ਹਾਵੇ ਆਉਂਦੇ ਹੁੰਦੇ ਸੀਗੇ, ਬੜਾ ਉਹਦੇ ਕੋਲ ਸੀਗਾ ਸਰਮਾਇਆ। ਉਹਨੇ ਵੱਡਾ ਥਾਲ ਮੋਤੀਆਂ ਦਾ ਭਰ ਕੇ ਮੰਗਾਇਆ। ਤੇ ਉਹ ਕਹਿੰਦਾ ਬਈ ਸਵਾਲ ਸੀਗਾ ਪਹਿਲਾ ਵੀ ਖੁਦਾ ਤੋਂ ਪਹਿਲਾਂ ਕੀ ਸੀਗਾ?
ਫੇਰ ਕੀ ਹੋਇਆ?
ਉਹ ਕਹਿੰਦੇ, ਤੂੰ ਆਪ ਖੁਦ ਇਹਦੀ ਗਿਣਤੀ ਸ਼ੁਰੂ ਕਰ ਜਿਹੜੇ ਥਾਲ 'ਚ ਮੋਤੀ ਪਏ। ਕਹਿੰਦਾ ਇੱਕ, ਦੋ। ਕਹਿੰਦੇ, ਰੁਕ ਜਾ, ਗਲਤ ਨਾ ਗਿਣ। ਬਾਬਾ ਜੀ ਕਹਿੰਦੇ, ਗਲਤ ਨਾ ਗਿਣ, ਸਹੀ ਗਿਣ। ਕਹਿੰਦਾ, ਇਹ ਤੇ ਮੈਂ ਗਿਣਤੀ ਸ਼ੁਰੂ ਕੀਤੀ, ਤੁਸੀਂ ਮੈਨੂੰ ਪਹਿਲਾਂ ਕਹੀ ਜਾਂਦੇ ਗਲਤ ਨਾ ਗਿਣ, ਤੇ ਤੁਸੀਂ ਮੈਨੂੰ ਗੁੰਮਰਾਹ ਨਾ ਕਰੋ, ਮੈਂ ਸਹੀ ਕਰਨ ਡਿਆ। ਤੇ ਉਹ ਕਹਿੰਦੇ, ਨਹੀਂ, ਤੂੰ ਗਲਤ ਗਿਣ ਡਿਆ, ਸਹੀ ਗਿਣ। ਤੇ ਸੋਚਦਾ, ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ। ਦੁਬਾਰਾ ਸ਼ੁਰੂ ਕਰਦਾ, ਇੱਕ, ਦੋ, ਤਿੰਨ। ਬਾਬਾ ਜੀ ਕਹਿੰਦੇ, ਰੁਕ ਜਾ, ਗਲਤ ਨਾ ਗਿਣ, ਸਹੀ ਗਿਣ, ਸਹੀ ਗਿਣ ਗਿਣਤੀ। ਕਹਿੰਦਾ, ਤੁਸੀਂ ਮੈਨੂੰ ਗੁੰਮਰਾਹ ਕਰਨ ਡਏ ਜੇ, ਮੈਂ ਬਿਲਕੁਲ ਸਹੀ ਗਿਣਤੀ ਗਿਣਨ ਡਿਆ ਆ ਤੇ ਇਹੀ ਗਿਣਤੀ ਹੈ। ਕਹਿੰਦੇ, ਚਲੋ ਠੀਕ ਹੈ, ਜੇ ਤੁਸੀਂ ਕਹਿਣ ਡਏ ਜੇ, ਮੈਂ ਤੁਹਾਡੀ ਗੱਲ ਮੰਨ ਲੈਨਾ, ਜਿੱਥੇ ਮੈਂ ਗਲਤੀ ਕਰੂੰਗਾ ਉੱਥੇ ਹੀ ਮੈਨੂੰ ਰੋਕ ਦਿਓ ਹੁਣ। ਉਹ ਕਹਿੰਦਾ, ਇੱਕ। ਰੋਕ ਲੈਂਦੇ। ਕਹਿੰਦੇ, ਇੱਕ ਤੋਂ ਕਿਉਂ ਸ਼ੁਰੂ ਕਰਨ ਡਿਆ? ਇੱਕ ਤੋਂ ਕਿਉਂ ਸ਼ੁਰੂ ਕਰਨ ਡਿਆ ਤੂੰ? ਮੈਂ ਸ਼ੁਰੂ ਹੀ ਇੱਕ ਤੋਂ ਹੁੰਦਾ ਹੈ, ਇੱਕ ਤੋਂ ਪਹਿਲਾਂ ਕੁਝ ਹੈਗਾ ਹੀ ਨਹੀਂਗਾ। ਭਾਵੇਂ ਅਰਬਾਂ ਖਰਬਾਂ ਦੀ ਗਿਣਤੀ ਆ, ਸ਼ੁਰੂ ਹੀ ਇੱਕ ਤੋਂ ਹੋਣੀ ਹੈ। ਕਹਿੰਦੇ, ਇਹੀ ਸਵਾਲ ਦਾ ਜਵਾਬ ਹੈ, ਖੁਦਾ ਤੋਂ ਪਹਿਲਾਂ ਕੁਝ ਨਹੀਂ ਹੈ। ਇੱਕ ਤੋਂ ਪਹਿਲਾਂ ਕੁਝ ਨਹੀਂ ਨਾ ਹੈਗਾ, ਇੱਕ ਤੋਂ ਸਟਾਰਟ ਹੁੰਦੀ ਹੈ। ਕਹਿੰਦੇ, ਖੁਦਾ ਤੋਂ ਪਹਿਲਾਂ ਕੁਝ ਨਹੀਂ। ਉਹਨੂੰ ਉਸ ਜਵਾਬ ਦੀ ਤਸੱਲੀ ਹੋ ਜਾਂਦੀ ਮਾੜੀ ਜਿਹੀ ਮਨ 'ਚ। ਦੂਜਾ ਸਵਾਲ ਉਹ ਡਰਦਿਆਂ ਡਰਦਿਆਂ ਪੁੱਛਦਾ, ਦੂਜਾ ਸਵਾਲ ਕੀ ਸੀਗਾ? ਨਹੀਂ, ਖੁਦਾ ਰਹਿੰਦਾ ਕਿੱਥੇ ਹੈ? ਦੂਜਾ ਸਵਾਲ ਹੀ, ਖੁਦਾ ਰਹਿੰਦਾ ਕਿੱਥੇ ਹੈ? ਕਹਿੰਦਾ ਜੀ, ਦੁੱਧ ਦਾ ਇੱਕ ਕਟੋਰਾ ਮੰਗਾਓ। ਬਾਬਾ ਜੀ ਕਹਿੰਦੇ ਵੀ ਦੁੱਧ ਦਾ ਕਟੋਰਾ ਮੰਗਾਓ। ਉਹ ਫੇਰ ਸੋਚਦਾ ਮਨ ਦੇ ਵਿੱਚ ਵੀ ਇੰਨੇ ਦਿਨਾਂ ਤੋਂ ਇਹਨੂੰ ਸਜ਼ਾ ਮਿਲਣ ਡਈ ਆ, ਬਗਦਾਦ ਦੇ ਵਿੱਚ ਹੈਗੇ ਨੇ ਫਕੀਰ ਹਿੰਦੂ, ਤੇ ਇਹਨਾਂ ਨੂੰ ਭੁੱਖ ਲੱਗੀ ਹੋਣੀ ਆ। ਤੇ ਉਹ ਆ ਨਾ ਆਪਣੇ ਚੇਲਿਆਂ ਨੂੰ ਕਹਿੰਦੇ ਵੀ ਜਾਓ, ਦੁੱਧ ਦਾ ਕਟੋਰਾ ਲੈ ਕੇ ਆਓ। ਉਹਨਾਂ ਦੇ ਭਾਂਡੇ ਉੱਥੋਂ ਦੇ ਰਾਗੀ ਵੱਡੇ ਵੱਡੇ, ਉਹਨਾਂ ਭਰ ਕੇ ਦੁੱਧ ਨੂੰ ਲੈ ਆਏ ਤੇ ਬਾਬਾ ਜੀ ਨੇ ਦੁੱਧ ਵੱਲ ਵੇਖੀ ਜਾਣਾ। ਤੇ ਉਹਨਾਂ ਜਿਹੜਾ ਬੰਦਾ ਸੀਗਾ ਨਾ ਗਸ਼ਤਗੀਰ, ਉਹ ਕਹਿੰਦਾ, ਦੁੱਧ ਬੜਾ ਸਾਫ਼ ਸੁਥਰਾ ਤੇ ਵਧੀਆ ਦੁੱਧ ਆ। ਕਹਿੰਦੇ, ਦੁੱਧ ਬਹੁਤ ਸਾਫ਼ ਸੁਥਰਾ ਪਾਕ ਦੁੱਧ ਆ, ਮੈਨੂੰ ਵੀ ਪਤਾ, ਪਰ ਇਹ 'ਚ ਕੁਛ ਹੈਗਾ। ਕਹਿੰਦੇ, ਉਹਨੂੰ ਲੱਗਦਾ ਵੀ ਚੇਲੇ ਮੇਰੇ ਕੁਛ ਮਿਲਾ ਨਾ ਲਿਆਏ ਹੋਣ। ਤੇ ਉਹ ਪੁੱਛਦਾ ਉਹਨਾਂ ਤੋਂ, ਤੇ ਕਹਿੰਦੇ ਵੀ ਨਹੀਂ ਬਾਬਾ ਜੀ, ਅਸੀਂ ਇਹ ਦੁੱਧ ਬਿਲਕੁਲ ਸਾਫ਼ ਸੁਥਰਾ ਉਸੇ ਤਰੀਕੇ ਦੇ ਨਾਲ ਹੀ ਲੈ ਕੇ ਆਏ ਹਾਂ। ਤੇ ਉਹ ਕਹਿੰਦੇ ਜੀ, ਬਿਲਕੁਲ ਪਾਕ ਦੁੱਧ ਆ, ਬੜਾ ਸਾਫ਼ ਸੁਥਰਾ ਦੁੱਧ ਆ, ਇਹਦੇ ਵਿੱਚ ਕੁਛ ਨਹੀਂ ਮਿਲਿਆ। ਕਹਿੰਦੇ, ਮੈਂ ਵੀ ਕਹਿਣ ਡਿਆ ਬੜਾ ਪਾਕ ਆ ਦੁੱਧ, ਸਾਫ਼ ਸੁਥਰਾ ਆ, ਪਰ ਇਹਦੇ 'ਚ ਕੁਛ ਹੈਗਾ ਹੈ।
ਯਾਰ, ਕੀ کہندے آ توں وی ایہدے وچ کچھ ہیگا اے؟ کی ہیگا ایہدے وچ؟ کہندے، مینوں دس، ایہدے وچ گھیو ہیگا کہ نہیں ہیگا؟ کہندا، ہیگا اے۔ کہندا، نظر نہیں آ رہیا، پر ایہدے ਕਣ ਕਣ ਦੇ ਵਿੱਚ، ਦੁੱਧ ਦੇ ਵਿੱਚ ਘਿਓ ਹੈਗਾ ਕਿ ਨਹੀਂ ਹੈਗਾ؟ ਕਹਿੰਦਾ, ਹੈਗਾ ਐ। ਕਹਿੰਦਾ, ਓਦਾਂ ਕਣ ਕਣ ਦੇ ਵਿੱਚ ਖੁਦਾ ਵੀ ਹੈਗਾ ਐ। ਤੈਨੂੰ ਨਜ਼ਰ ਨਹੀਂ ਆ ਰਿਹਾ ਕਿਉਂਕਿ ਤੇਰੀ ਅੱਖ ਨਹੀਂ ਨਾ ਹੈਗੀ ਵੇਖਣ ਵਾਲੀ। ਕਣ ਕਣ ਦੇ ਵਿੱਚ ਖੁਦਾ ਹੈਗਾ ਐ। ਕਣ ਕਣ ਦਾ ਮਤਲਬ ਸਾਡੇ ਇਨਸਾਨਾਂ ਦੇ ਵਿੱਚ ਵੀ ਪਰਮਾਤਮਾ ਹੈਗਾ ਆ। ਜੇ ਉਹ ਜਰਰੇ ਜਰਰੇ ਚ, ਕਣ ਕਣ ਚ ਆ, ਤੇ ਸਾਡੇ ਦੇ ਵਿੱਚ ਵੀ ਹੈਗਾ। ਅਸੀਂ ਇੱਕ ਦੂਜੇ ਦੇ ਨਾਲ ਲੜਨਾ, ਨਫ਼ਰਤ ਕਰਨੀ ਬੰਦ ਕਰ ਦਈਏ, ਕਿਉਂਕਿ ਪਰਮਾਤਮਾ ਸਾਰਿਆਂ ਦੇ ਵਿੱਚ ਹੈ। ਤੀਜਾ ਸਵਾਲ ਕੀ ਸੀਗਾ ਕਿ ਖੁਦਾ ਕੰਮ ਕੋਈ ਕਰਦਾ ਹੈ ਕਿ ਵਿਹਲਾ ਹੀ ਰਹਿੰਦਾ ਹੈ? ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਦਸਤਗੀਰ, ਤੂੰ ਐਸ ਜਗ੍ਹਾ ਦੇ ਉੱਤੇ ਬੈਠਾ, ਤਖਤ ਦੇ ਉੱਤੇ, ਤੇ ਮੈਂ ਇਸ ਵੇਲੇ ਤੇਰੇ ਸਾਹਮਣੇ ਮੁਜਰਮਾਂ ਦੀ ਜਗ੍ਹਾ ਦੇ ਉੱਤੇ ਖੜਾ ਆਂ, ਜਿੱਥੇ ਮੁਜਰਮ ਖੜੇ ਹੁੰਦੇ ਆ। ਮੈਨੂੰ ਇੱਥੇ ਬੈਠਣ ਦੇ ਤੇ ਮੈਂ ਤੇਰੇ ਸਵਾਲਾਂ ਦਾ ਜਵਾਬ ਦੇਈ ਜਾਨਾ, ਤੂੰ ਪੁੱਛੀ ਜਾ। ਉਹ ਰੱਬ ਨੂੰ, ਖੁਦਾ ਨੂੰ ਮੰਨਣ ਵਾਲਾ ਬੰਦਾ ਸੀਗਾ। ਉਹ ਕਹਿੰਦਾ, ਇਹ ਤੇ ਸੌਦਾ ਹੀ ਬੜਾ ਸੌਖਾ ਹੈ, ਤੁਸੀਂ ਇੱਥੇ ਆਣ ਕੇ ਬਹਿ ਜਾਓ, ਕਿਉਂਕਿ ਅੰਦਰ ਬੜੀਆਂ ਤਸੱਲੀਆਂ ਹੋ ਗਈਆਂ ਉਹਦੇ ਜਵਾਬ ਸੁਣ ਸੁਣ ਕੇ। ਤੇ ਗੁਰੂ ਨਾਨਕ ਦੇਵ ਜੀ ਉਹਦੇ ਤਖਤ ਤੇ ਬਹਿ ਕੇ ਨਾ ਅੱਖਾਂ ਬੰਦ ਕਰ ਲਈਆਂ ਤੇ ਬੈਠੇ ਰਹੇ, ਕੁਛ ਨਹੀਂ ਬੋਲੇ। ਜਦੋਂ ਕਾਫੀ ਦੇਰ ਤੱਕ ਕੁਛ ਨਹੀਂ ਬੋਲੇ, ਫਿਰ ਉਹ ਪੁੱਛਦਾ ਕਿ ਐ ਫਕੀਰ, ਮੈਨੂੰ ਦੱਸੋ, ਮੇਰੇ ਤੀਜੇ ਸਵਾਲ ਦਾ ਜਵਾਬ ਦਿਓ ਕਿ ਖੁਦਾ ਕੁਛ ਕਰਦਾ ਵੀ ਆ ਕਿ ਵਿਹਲਾ ਰਹਿੰਦਾ ਹੈ? ਕਹਿੰਦਾ, ਖੁਦਾ ਆਹੀ ਕੁਛ ਕਰਦਾ ਹੈ, ਤਖਤ ਤੋਂ ਬੈਠੇ ਬੰਦੇ ਨੂੰ ਥੱਲੇ ਲਾਹ ਕੇ ਰੱਖ ਦਿੰਦਾ ਹੈ ਤੇ ਥੱਲੇ ਬੈਠੇ ਬੰਦੇ ਨੂੰ ਤਖਤ ਤੇ ਬਿਠਾ ਦਿੰਦਾ ਹੈ। ਸੋ ਸਾਨੂੰ ਕਦੀ ਵੀ, ਚਾਹੇ ਜਿਹੜੀ ਮਰਜ਼ੀ ਪੋਜੀਸ਼ਨ ਤੇ ਹੋਈਏ, ਨਾ ਸਾਨੂੰ ਹੰਕਾਰ ਹੀ ਕਰਨਾ ਚਾਹੀਦਾ ਹੈ ਤੇ ਨਾ ਹੀ ਸਾਨੂੰ ਆਪਣੇ ਆਪ ਤੇ ਸ਼ਰਮਿੰਦਗੀ ਆਉਣੀ ਚਾਹੀਦੀ ਜੇ ਅਸੀਂ ਕਿਸੇ ਵੀ ਘੱਟ ਸਿਚੁਏਸ਼ਨ, ਮਾੜੀ ਜਗ੍ਹਾ ਦੇ ਉੱਤੇ ਜਾਂ ਕਿਤੇ ਵੀ ਕਿਸੇ ਵੀ ਕੈਟਾਗਰੀ ਦੇ ਵਿੱਚ ਬੈਠੇ ਹਾਂ ਨਾ, ਕਿਉਂਕਿ
ਓਕੇ ਜੀ, ਤੇ ਇਹ ਸੀ ਅਜ ਦੀ ਵੀਡੀਓ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਬਹੁਤ ਵਧੀਆ ਕਿਸਮ ਦੀਆਂ ਗੱਲਾਂ ਇਹਨਾਂ ਨੇ ਦੱਸੀਆਂ ਅਤੇ ਜਿਸ ਤਰ੍ਹਾਂ ਸਵਾਲ ਪੁੱਛੇ ਗਏ, ਖੁਦਾ ਜਿਹੜਾ ਹੈ ਕਿੱਥੇ ਰਹਿੰਦਾ ਹੈ, ਉਹ ਕੋਈ ਕੰਮ ਵੀ ਕਰਦਾ ਹੈ ਜਾਂ ਨਹੀਂ, ਤੇ ਇਹਨਾਂ ਨੇ ਬਹੁਤ ਚੰਗੇ ਜਵਾਬ ਦਿੱਤੇ ਔਰ Baba guru Nanak ਦੇ ਜਿਹੜੇ ਇਹਨਾਂ ਨੇ ਜਵਾਬ ਜਿਹੜੇ ਨੇ ਸਾਰੇ ਦੇ ਸਾਰੇ ਐਕਸਪਲੇਨ ਕੀਤੇ। ਬਹੁਤ ਵਧੀਆ ਕਿਸਮ ਦੀ ਵੀਡੀਓ, ਬਹੁਤ ਬਹੁਤ ਜ਼ਿਆਦਾ ਚੰਗੀ ਵੀਡੀਓ। ਤੇ ਹਰ ਜਗ੍ਹਾ ਜਿਹੜਾ ਰੱਬ ਏ, ਜੇ ਪਰਮਾਤਮਾ ਏ, ਉਹ ਮੌਜੂਦ ਏ ਤੇ ਸਾਨੂੰ ਜਿਹੜਾ ਹੈ ਮਹਿਸੂਸ ਕਰਨ ਦੀ ਜ਼ਰੂਰਤ ਏ। ਤੇ ਇਹ ਲੋਕ ਜਿਹੜੇ ਨੇ ਇਹੋ ਜਿਹੇ ਓਛੇ ਜਿਹੜੇ ਸਵਾਲ ਪੁੱਛਦੇ ਨੇ, ਉਹਨਾਂ ਦਾ ਬਹੁਤ ਖੂਬਸੂਰਤ ਜਿਹਾ ਜਵਾਬ ਜਿਹੜਾ ਇਸ ਵੀਡੀਓ 'ਚ ਤੁਸੀਂ ਵੀ ਸੁਣਿਆ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਜ਼ਮੀ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਸਾਡੀ ਇਹ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਨੂੰ ਸਪੋਰਟ ਵੀ ਕਰਨਾ ਹੈ। ਅੱਜ ਇਹ ਵੀਡੀਓ ਨੂੰ ਇੱਥੇ ਹੀ ਮੁਕਾਵਾਂਗੇ, ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਅੱਲਾ ਹਾਫਿਜ਼।